ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਜੀ ਆਪਾਂ ਬਣਾਵਾਂਗੇ ਵੇਸਣ ਦੀ ਬਰਫੀ, ਜੋ ਬਹੁਤ ਹੀ ਆਸਾਨ ਹੈ ਬਣਾਉਣ ਵਿੱਚ ਤੇ ਖਾਣ ਵਿੱਚ ਵੀ ਬਹੁਤ ਟੇਸਟੀ ਹੈ ਤੇ ਬਹੁਤ ਫੇਮਸ ਹੈ। ਤੁਸੀਂ ਸਾਰੇ ਇਸ ਦਾ ਨਾਮ ਵੀ ਜਾਣਦੇ ਜੇ। ਆਪਾਂ ਬਣਾਵਾਂਗੇ ਜੀ ਮੇਸੂ, ਜਿਹਨੂੰ ਮੈਸੂਰ ਪਾਕ ਵੀ ਕਿਹਾ ਜਾਂਦਾ ਵਾ, ਤੇ ਆਪਾਂ ਪੰਜਾਬ ਵਿੱਚ ਇਹਨੂੰ ਮੇਸੂ ਕਹਿ ਕੇ ਬੁਲਾਉਂਦੇ। ਜਿਵੇਂ ਮੇਲਿਆਂ 'ਚ ਵੀ ਬੜਾ ਮਿਲਦਾ ਨਾ ਖਾਣ ਲਈ, ਬੜੀ ਟੇਸਟੀ ਜਿਹੀ ਭੁਰਭੁਰੀ ਜਿਹੀ ਵੇਸਣ ਦੀ ਬਰਫੀ ਹੁੰਦੀ ਆ, ਜਾਂ ਦੀਵਾਲੀ, ਲੋਹੜੀ 'ਤੇ ਆਪਾਂ ਆਮ ਹੀ ਆਪਣੇ ਘਰਾਂ 'ਚ ਲਿਆਉਂਦੇ ਵੀ ਮੇਸੂ ਲਿਆਇਓ ਖਾਣ ਵਾਸਤੇ। ਸਭ ਤੋਂ ਪਹਿਲਾਂ ਮੈਂ ਇੱਕ ਬਰਤਨ, ਕੋਈ ਵੀ ਤੁਸੀਂ ਇੱਕ ਪਿਆਲੀ ਲੈ ਲੈਣੀ ਆ, ਉਹੀ ਇੱਕ ਪਿਆਲੀ ਮੈਂ ਵੇਸਣ ਦੀ ਮਿਣੀ ਆ ਤੇ ਇੱਕ ਪਿਆਲੀ ਆਪਾਂ, ਅੱਧੀ ਪਿਆਲੀ ਘਿਓ ਦੀ ਪਾ ਕੇ ਤੇ ਉਹ ਵੇਸਣ ਘੋਲ ਕੇ ਰੱਖ ਲੈਣਾ। ਉਸੇ ਪਿਆਲੀ ਨਾਲ ਇੱਕ ਪਿਆਲੀ ਆਪਾਂ ਖੰਡ ਦੀ ਮਿਣ ਕੇ ਤੇ ਅੱਧੀ ਪਿਆਲੀ ਪਾਣੀ ਦੀ ਪਾ ਕੇ ਉਹਦੇ 'ਚ ਤੇ ਚਾਸਨੀ ਬਣਨ ਲਈ ਰੱਖ ਦੇਣੀ ਆ। ਤੇ ਮੇਰਾ ਬੇਟਾ ਵੀ ਆ ਗਿਆ ਸੀ ਨਾਲ, ਇਹਨੂੰ ਤੇ ਖਾਣ ਪੀਣ ਦਾ ਮੇਰੇ ਵਾਂਗੂ ਬੜਾ ਸ਼ੌਂਕ ਆ ਵੀ ਵਧੀਆ ਵਧੀਆ ਚੀਜ਼ਾਂ ਬਣਨ। ਤੇ ਨਾਲ ਇਹ ਸੀ, ਇਹ ਵੀ ਮੈਨੂੰ ਇਹ ਸੀ ਵੀ ਗਰਮ ਆ ਸਮਾਨ ਸਾਰਾ ਜੋ ਬਣ ਡਿਆ ਤੇ ਲਾਗੇ ਨਾ ਹੀ ਖਲੋਵੇ, ਆਪਣੀ ਪੜ੍ਹਾਈ ਕਰੇ, ਪਰ ਇਹਨੂੰ ਹੁੰਦਾ ਵੀ ਮੈਂ ਵੇਖਣਾ, ਇਹਨੂੰ ਕੁਕਿੰਗ ਦਾ ਬਹੁਤ ਸ਼ੌਂਕ ਹੈ। ਤੇ ਆਪਾਂ ਚਾਸਨੀ ਬਣਾ ਲੈਣੀ ਹੈ ਇੱਕ ਤਾਰ ਦੀ। ਜਿੰਨਾ ਚਿਰ ਇੱਕ ਤਾਰ ਦੀ ਚਾਸਨੀ ਨਹੀਂ ਬਣਦੀ, ਉਨਾ ਚਿਰ ਆਪਾਂ ਕੋਈ ਵੀ ਅਗਲਾ ਸਟੈਪ ਨਹੀਂ ਲੈਣਾ, ਕਿਉਂਕਿ ਜੇ ਚਾਸਨੀ ਆਪਣੀ ਕੱਚੀ ਰਹਿ ਗਈ ਜਾਂ ਇੱਕ ਤਾਰ ਤੋਂ ਵੱਧ ਦੀ ਬਣ ਗਈ ਤਾਂ ਆਪਣੀ ਬਰਫੀ ਜਿਹੜੀ ਆ ਉਹ ਵਧੀਆ ਨਹੀਂ ਬਣਨੀ। ਜਦੋਂ ਇੱਕ ਤਾਰ ਦੀ ਚਾਸਨੀ ਬਣ ਗਈ, ਵਧੀਆ ਤਰੀਕੇ ਨਾਲ ਤੁਸੀਂ ਚੈੱਕ ਕਰਨਾ ਇਹਨੂੰ ਵੀ ਹਾਂ, ਹੁਣ ਇੱਕ ਤਾਰ ਦੀ ਚਾਸਨੀ ਬਣ ਗਈ ਆ ਆਪਣੀ। ਤੇ ਫਿਰ ਜਿਹੜਾ ਆਪਾਂ ਵੇਸਣ ਘੋਲ ਕੇ ਰੱਖਿਆ ਵਾ, ਯਾਨੀ ਕਿ ਇੱਕ ਕੌਲੀ ਵੇਸਣ ਦੀ ਤੇ ਅੱਧੀ ਕੌਲੀ ਉਹਦੇ 'ਚ ਘਿਓ ਆਪਾਂ ਪਿਘਲਾ ਕੇ ਪਾਇਆ ਸੀ। ਕਈ ਲੋਕੀ ਆਪਣਾ ਰਿਫਾਇੰਡ ਆਇਲ ਵੀ ਪਾ ਲੈਂਦੇ ਆ, ਇਹ ਆਪਣੀ ਮਰਜ਼ੀ ਆ ਵੀ ਤੁਸੀਂ ਕਿਹੜੇ ਘਿਓ ਜਾਂ ਤੇਲ 'ਚ ਬਣਾਉਣਾ ਵਾ। ਤੇ ਉਹ ਆਪਾਂ ਘੁਲੇ ਹੋਏ ਵੇਸਣ ਨੂੰ ਆਪਾਂ ਜਿਹੜੀ ਚਾਸਨੀ ਬਣਾਈ ਸੀ, ਇੱਕ ਕੌਲੀ ਖੰਡ ਦੀ ਪਾਈ ਸੀ, ਜਿਹਦੇ ਨਾਲ ਆਪਾਂ ਵੇਸਣ ਲਿਆ, ਉਹੀ ਕੌਲੀ ਖੰਡ ਦੀ ਬਣੀ ਸੀ ਤੇ ਅੱਧੀ ਕੌਲੀ ਪਾਣੀ ਦੀ ਪਾਈ ਸੀ। ਉਹ ਚਾਸਨੀ ਇੱਕ ਤਾਰ ਦੀ ਬਣਾ ਲਈ ਸੀ। ਉਹਦੇ ਵਿੱਚ ਹੁਣ ਆਪਾਂ ਇਹ ਵੇਸਣ ਦਾ ਘੋਲ ਮਿਕਸ ਕਰਕੇ ਤੇ ਫਿਰ ਆਪਾਂ ਨਾਲ ਨਾਲ ਜਿਹੜਾ ਘਿਓ ਆ ਨਾ, ਮੰਨ ਲਓ ਆਪਾਂ ਪੂਰੀ ਇੱਕ ਕੌਲੀ ਘਿਓ ਦੀ ਲੈਣੀ ਆ, ਉਹ 'ਚੋਂ ਅੱਧੀ ਕੌਲੀ ਤੇ ਆਪਾਂ ਵੇਸਣ ਘੋਲਣ ਵਾਸਤੇ ਪਾ ਲਈ ਸੀ ਤੇ ਜਿਹੜੀ ਅੱਧੀ ਕੌਲੀ ਬਾਕੀ ਆ ਉਹ ਆਪਾਂ ਨਾਲ ਨਾਲ ਰਿੰਨੀ ਜਾਣਾ ਵੇਸਣ ਨੂੰ ਤੇ ਨਾਲ ਨਾਲ ਉਹ ਘਿਓ ਕੜਛੀ ਦੇ ਨਾਲ ਵਿੱਚ ਮਿਕਸ ਕਰੀ ਜਾਣਾ ਵਾ। ਤੇ ਇਹਨੂੰ ਤੁਸੀਂ ਚੰਗੇ ਤਰੀਕੇ ਨਾਲ, ਇਹ ਜਦੋਂ ਬਣਦਾ ਨਾ, ਮਤਲਬ ਘਿਓ ਪਾ ਪਾ ਆਪਾਂ ਇਹਨੂੰ ਰਿੰਨਦੇ ਹਾਂ ਤੇ ਫੁੱਲ ਜਾਂਦਾ। ਇੱਕ ਇਹਦੇ 'ਚ ਨਾ ਜਾਲੀ ਜਿਹੀ ਬਣ ਜਾਂਦੀ ਆ, ਜਿਵੇਂ ਮੰਨ ਲਓ ਆਪਣਾ ਆਟਾ ਨਹੀਂ ਖਮੀਰ ਹੋ ਜਾਂਦਾ ਤੇ ਉਹਦੇ 'ਚ ਫੁੱਲ ਜਾਂਦਾ ਤੇ ਜਾਲੀ ਜਿਹੀ ਬਣੀ ਹੁੰਦੀ ਆ। ਇਸੇ ਤਰ੍ਹਾਂ ਇਹ ਜਿਉਂ ਜਿਉਂ ਰਿੱਝੀ ਜਾਂਦਾ, ਇਹਨੂੰ ਆਪਾਂ ਘਿਓ ਪਾ ਪਾ ਰਿੰਨੀ ਜਾਂਦੇ ਹਾਂ, ਜਿਹੜਾ ਵੇਸਣ ਆਪਾਂ ਚਾਸਨੀ 'ਚ ਪਾਇਆ ਸੀ, ਤੇ ਇਹ ਬਿਲਕੁਲ ਫੁੱਲ ਜਾਂਦਾ, ਜਿਵੇਂ ਮਤਲਬ ਖਮੀਰ ਟਾਈਪ 'ਚ ਜਾਲੀ ਬਣ ਜਾਂਦੀ ਆ। ਤੇ ਜਦੋਂ ਇਹ ਪੂਰਾ ਮਤਲਬ ਸਖਤ ਹੋ ਜਾਂਦਾ ਵਾ ਰਿੱਝਦਿਆਂ ਰਿੱਝਦਿਆਂ, ਘਿਓ ਆਪਾਂ ਸਾਰਾ ਪਾ ਲਿਆ, ਯਾਨੀ ਕਿ ਇੱਕ ਕੌਲੀ ਆਪਾਂ ਪੂਰੀ ਘਿਓ ਦੀ ਲੈਣੀ ਆ, ਅੱਧੀ ਕੌਲੀ ਆਪਾਂ ਘੋਲਣ 'ਚ ਪਾ ਲੈਣੀ ਆ ਤੇ ਅੱਧੀ ਕੌਲੀ ਆਪਾਂ ਇੱਦਾਂ ਬਾਅਦ 'ਚ ਮਿਕਸ ਕਰਨੀ ਆ। ਤੇ ਨਾਲ ਨਾਲ ਇਹਨੂੰ ਤੁਸੀਂ ਇਸ ਤਰ੍ਹਾਂ ਹਿਲਾਈ ਜਾਣਾ ਵਾ ਤੇ ਬੜਾ ਕੇਅਰਫੁਲੀ ਕੰਮ ਕਰਨਾ ਵਾ ਇਹ, ਕਿਉਂਕਿ ਇਹ ਹੱਥ 'ਤੇ ਨਾ ਪੈ ਜੇ ਜਾਂ ਕੋਈ ਬੱਚਾ ਨਾ ਲਾਗੇ ਹੋਵੇ।
ਕਿ ਕਈ ਵਾਰੀ ਉਬਾਲਾ ਜਿਹਾ ਵੀ ਮਾਰ ਜਾਂਦਾ ਜਦੋਂ ਇੱਦਾਂ ਵੇਸਣ ਰਿੱਝਦਾ ਵਾ। ਤੇ ਮੈਂ ਇੱਕ ਚੀਜ਼ ਭੁੱਲ ਗਈ ਸੀ ਵਿੱਚ ਕਲਰ ਪਾਉਣਾ, ਫੂਡ ਕਲਰ। ਜਿਵੇਂ ਆਪਾਂ ਬਾਜ਼ਾਰ 'ਚੋਂ ਲੈਂਦੇ ਹਾਂ ਨਾ ਮੇਸੂ, ਦਾ ਕਲਰ ਬੜਾ ਸੋਹਣਾ ਯੈਲੋ ਜਿਹਾ ਹੁੰਦਾ ਵਾ, ਤੇ ਜੇ ਆਪਾਂ ਨਿਰੇ ਵੇਸਣ ਦਾ ਬਣਾਉਂਦੇ ਹਾਂ, ਥੋੜ੍ਹਾ ਬਰਾਊਨ ਜਿਹਾ ਬਣ ਜਾਂਦਾ। ਤੇ ਕਲਰ ਮੈਨੂੰ ਚੇਤਾ ਭੁੱਲ ਗਿਆ ਸੀ, ਤੁਸੀਂ ਪਾਉਣਾ ਚਾਹੋ ਤੇ ਪਾ ਸਕਦੇ ਜੇ, ਬਾਕੀ ਕੋਈ ਏਡੀ ਕਲਰ ਦੀ ਜ਼ਰੂਰਤ ਵੀ ਨਹੀਂ। ਜਿਵੇਂ ਆਪਾਂ ਘਰ 'ਚ ਚੀਜ਼ ਬਣਾਉਣ ਡੇ ਹਾਂ ਤਾਂ ਬਿਨਾਂ ਕਲਰ ਤੋਂ ਵੀ ਬਣਾ ਸਕਦੇ ਹਾਂ। ਹੋਰ ਕੋਈ ਫਲੇਵਰ ਤੁਸੀਂ ਇਲਾਚੀ ਲੂਚੀ ਪਾਉਣੀ ਆ ਤੇ ਉਹ ਤੁਹਾਡਾ ਆਪਣਾ ਮਨ ਆ। ਮੈਂ ਇਹਦੇ 'ਚ ਹੋਰ ਕੋਈ ਵੀ ਚੀਜ਼ ਨਹੀਂ ਸੀ ਪਾਈ, ਕਿਉਂਕਿ ਇੱਦਾਂ ਹੀ ਬੜਾ ਟੇਸਟੀ ਬਣਦਾ ਖਾਣ ਵਾਲਾ। ਸੱਚੀ ਗੱਲ ਦੱਸਾਂ, ਮੇਰੇ ਬੇਟੇ ਨੇ ਨਾ ਇੰਨਾ ਵੇਸਣ, ਮਤਲਬ ਮੇਸੂ ਖਾ ਲਏ ਬਣਦੇ ਸਾਰ ਹੀ। ਮੈਨੂੰ ਇਹ ਡਰ ਸੀ ਵੀ ਮਤਲਬ ਨਾ ਇਹਨੂੰ ਕੋਈ ਦਿੱਕਤ ਨਾ ਹੋਵੇ, ਕਿਉਂਕਿ ਜ਼ਿਆਦਾ ਚੀਜ਼ ਵੀ ਬਹੁਤ ਜ਼ਿਆਦਾ ਹੈਵੀ ਹੁੰਦਾ, ਕਿਉਂਕਿ ਘਿਓ 'ਚ ਨਿਰਾ ਬਣਿਆ ਹੁੰਦਾ ਵਾ ਤੇ ਹੈਵੀ ਜ਼ਿਆਦਾ ਹੋ ਜਾਂਦਾ ਖਾਣ ਵਾਲਾ। ਤੇ ਫਿਰ ਤੇ ਮੈਂ ਜਿਹੜਾ ਚਾਰ ਪੰਜ ਪੀਸ ਰੱਖ ਕੇ ਇਹਨਾਂ ਨੂੰ ਇੱਕ ਵਾਰੀ ਚਾਹ ਨਾਲ ਖਵਾ ਕੇ ਤੇ ਬਾਕੀ ਸਾਰਾ ਮੈਂ ਆਪਣੇ ਜਠਾਣੀ ਨੂੰ ਦੇ ਦਿੱਤਾ ਸੀ ਵੀ ਉਹ ਖਾ ਲੈਣ, ਕਿਉਂਕਿ ਉਹਨਾਂ ਦੇ ਵੀ ਮੈਂਬਰ ਆ। ਚਲੋ ਬਾਪੂ ਜੀ ਹੋਣੀ ਵੀ ਉੱਧਰ ਹੀ ਰਹਿੰਦੇ ਆ। ਤੇ ਮੈਂ ਕਿਹਾ ਵੰਡ ਵਰਤ ਕੇ ਚੀਜ਼ ਮੁੱਕ ਜੇ, ਇਹ ਨਾ ਹੋਵੇ ਮੇਰਾ ਬੇਟਾ ਹੀ ਖਾ ਖਾ ਕੇ ਫਿਰ, ਕਿਉਂਕਿ ਜ਼ਿਆਦਾ ਮਿੱਠਾ ਵੀ ਸਿਹਤ ਲਈ ਚੰਗਾ ਨਹੀਂ ਹੁੰਦਾ। ਜਦੋਂ ਇਹ ਪੂਰਾ ਬਣ ਗਿਆ ਵਧੀਆ, ਇਹਦੀ ਬਣਨ ਦੀ ਨਿਸ਼ਾਨੀ ਇਹ ਵੀ ਇਹਨੇ ਨਾ ਕਰੜਾ ਹੋ ਜਾਣਾ ਵਾ ਤੇ ਪਰ ਇਹਨੇ ਫੁੱਲਿਆ ਪੂਰਾ ਹੋਣਾ ਹੈ, ਜਾਲੀ ਬਣੀ ਹੋਣੀ ਆ। ਤੇ ਤੁਸੀਂ ਕਿਸੇ ਵੀ ਇਹਨੂੰ ਬਰਤਨ 'ਚ ਕੱਢ ਲਓ ਇਸ ਤਰ੍ਹਾਂ ਕਰਕੇ ਤੇ ਇਹਨੂੰ 10 ਕੁ ਮਿੰਟ ਵਾਸਤੇ ਪਿਆ ਰਹਿਣ ਦਿਓ। ਇਹ ਬਹੁਤ ਜ਼ਿਆਦਾ ਗਰਮ, ਇਹਨੂੰ ਜਦੋਂ ਵੀ ਜਿਹੜਾ ਵੀ ਇਹਦੇ ਨਾਲ ਨਾਲ ਕੰਮ ਕਰਨਾ, ਬੜਾ ਕੇਅਰਫੁਲੀ ਕਰਨਾ। ਤੇ 10 ਕੁ ਮਿੰਟ ਪਿਆ ਰਹਿਣ ਦੇਣਾ ਤੇ ਨਾਲ ਹੀ ਫਿਰ ਇਹਦੇ 'ਚ ਕੱਟ ਲਗਾ ਦੇਣੇ ਆ, ਕਿਉਂਕਿ ਜਦੋਂ ਇੱਕ ਵਾਰੀ ਇਹ ਜ਼ਿਆਦਾ ਠੰਡਾ ਹੋ ਗਿਆ, ਫਿਰ ਇਹ ਸਖਤ ਹੋ ਜਾਂਦਾ ਵਾ ਤੇ ਫਿਰ ਇਹਨੂੰ ਕੱਟਣਾ ਜਿਹੜਾ ਔਖਾ ਹੋ ਜਾਂਦਾ ਵਾ। ਫਿਰ ਤੇ ਇਹਨੂੰ ਹੱਥ ਨਾਲ ਤੁਸੀਂ ਤੋੜੋ, ਟੇਢੇ ਮੇਢੇ ਪੀਸ ਬਣ ਜਾਣੇ। ਇਹ ਨਹੀਂ ਕਿ ਇਹਨੂੰ ਟੁੱਟ ਨਹੀਂ ਸਕਦਾ, ਪਰ ਇਹ ਵੀ ਜੇ ਤੁਸੀਂ ਵਧੀਆ ਬਰਫੀ ਟਾਈਪ ਪੀਸ ਬਣਾਉਣੇ ਆ ਤਾਂ ਫਿਰ ਇਹਨੂੰ 10 ਕੁ ਮਿੰਟ ਰੱਖ ਕੇ ਤੇ ਇਹਦੇ 'ਚ ਇੱਦਾਂ ਇੱਕ ਵਾਰੀ ਕਰਦ ਨਾਲ ਕੱਟ ਲਗਾ ਦਿਓ, ਤਾਂ ਕਿ ਪੀਸਾਂ ਦੀ ਜਿਹੜੀ ਸ਼ੇਪ ਆ ਉਹ ਸੋਹਣੀ ਹੋ ਜੇ। ਤੇ ਮੈਂ ਇਹਨੂੰ ਬਾਅਦ ਵਿੱਚ ਕੀ ਕੀਤਾ ਸੀ ਕਿ ਨਾਲ ਹੀ ਕਰਦ ਦੇ ਨਾਲ ਨਾ ਇਹਨੂੰ ਹੌਲੀ ਹੌਲੀ ਸਾਰੇ ਪੀਸ ਅਲੱਗ ਵੀ ਕਰਤੇ ਸੀ। ਮੈਂ ਕਿਹਾ ਆਪੇ ਅਲੱਗ ਹੋ ਜਾਣਗੇ ਤੇ ਇੱਦਾਂ ਠੰਡੇ ਹੋ ਜਾਣਗੇ, ਵੀ ਇਹ ਨਾ ਹੋਵੇ ਜਿਵੇਂ ਠੰਡੇ ਹੋ ਕੇ ਇੱਕ ਦੂਜੇ ਨਾਲ ਜੁੜ ਜਾਣ ਤੇ ਫਿਰ ਉਹ ਪੀਸ ਜਿਹੜੇ ਕੀਤੇ ਕਰਾਏ ਵੀ ਨਾਲ ਜੁੜੇ ਜੁੜੇ ਟੁੱਟ ਜਾਂਦੇ ਆ। ਇਸ ਤਰ੍ਹਾਂ ਕਰਕੇ ਬਹੁਤ ਸੋਹਣਾ ਸੋਫਟ ਵੀ ਬਣਦਾ, ਯਾਨੀ ਕਿ ਇੰਨਾ ਕਰੜਾ ਨਹੀਂ ਬਣਦਾ ਕਿ ਤੁਹਾਡੇ ਕੋਲ ਖਾਧਾ ਹੀ ਨਾ ਜਾਵੇ। ਮਤਲਬ ਜਿਵੇਂ ਮੇਸੂ ਆਪਾਂ ਖਾਂਦੇ ਹੀ ਆ, ਸੇਮ ਉਹੀ ਚੀਜ਼ ਬਣਦੀ ਹੈ ਵੀ ਭੁਰਭੁਰਾ ਜਿਹਾ, ਹੱਥ ਨਾਲ ਥੋੜ੍ਹਾ ਤੋੜਨਾ ਪੈਂਦਾ, ਸਖਤ ਹੁੰਦਾ ਵਾ ਤੇ ਪੀਸ ਕੀਤੇ ਹੋਣ ਤੇ ਉਹ ਵਧੀਆ ਟੁੱਟ ਜਾਂਦਾ ਵਾ। ਤੇ ਬਹੁਤ ਸੋਹਣਾ, ਕਿਸੇ ਵੀ ਤੁਸੀਂ ਫੈਸਟੀਵਲ 'ਤੇ ਬਣਾ ਸਕਦੇ ਜੇ, ਕਿਸੇ ਭੈਣ ਭਰਾ ਨੂੰ ਦੇਣੀ ਹੋਵੇ ਸਵੀਟ 'ਤੇ ਬਣਾ ਸਕਦੇ ਜੇ, ਆਪਣੇ ਘਰ ਵਾਸਤੇ ਬਣਾ ਸਕਦੇ ਜੇ ਵਧੀਆ ਤੁਸੀਂ, ਬੱਚੇ ਖੁਸ਼ ਹੋ ਜਾਂਦੇ ਆ। ਤੇ ਮੈਂ ਇੱਥੇ ਬਣਾਈ ਸੀ ਡਾਲਡਾ ਘਿਓ 'ਚ, ਕਿਉਂਕਿ ਮੈਂ ਬਣਾਈ ਫਸਟ ਟਾਈਮ ਇਹ ਮੇਸੂ ਬਰਫੀ ਜਿਹੜੀ ਆ। ਤੇ ਮੈਨੂੰ ਇਹ ਡਰ ਸੀ ਵੀ ਕਿਤੇ ਦੇਸੀ ਘਿਓ ਪਾ ਕੇ ਤੇ ਇਹ ਨਾ ਹੋਵੇ ਮੇਰਾ ਸਮਾਨ ਸਾਰਾ ਕੋਈ ਖਰਾਬ ਹੋ ਜਾਏ, ਪਰ ਬਹੁਤ ਵਧੀਆ ਪਰਫੈਕਟ ਚੀਜ਼ ਬਣੀ ਸੀ। ਤੇ ਹੁਣ ਨੈਕਸਟ ਟਾਈਮ ਮੈਂ ਜਦੋਂ ਬਣਾਵਾਂਗੀ, ਦੇਸੀ ਘਿਓ 'ਚ ਬਣਾਵਾਂਗੀ, ਪਰ ਜਲਦੀ ਨਹੀਂ ਬਣਾਵਾਂਗੀ, ਕਿਉਂਕਿ ਇਹ 'ਚ ਘਿਓ ਦੀ ਖਪਤ ਬਹੁਤ ਜ਼ਿਆਦਾ ਤੇ ਫਿਰ ਬੱਚੇ ਖਾਣ ਤੋਂ ਹਟਦੇ ਨਹੀਂ ਆ ਤੇ ਸਿਹਤ ਦਾ ਨੁਕਸਾਨ ਆ। ਵੇਖੋ, ਇਹ ਮੈਂ ਅਜੇ ਗਈ ਸੀ ਥੋੜ੍ਹਾ, ਮਤਲਬ ਉਹਨਾਂ ਆਪਣੇ ਹਸਬੈਂਡ ਨੂੰ ਵਿਖਾ ਕੇ ਆਈ ਸੀ ਵੀ ਆਹ ਵੇਖੋ ਬਰਫੀ। ਮੈਂ ਰੱਖ ਕੇ ਤੇ ਥੋੜ੍ਹਾ ਬਾਹਰ ਗਈ ਤੇ ਇਹਨੇ ਆਉਂਦਿਆਂ ਨੂੰ ਬਸ ਖਾਈ ਜਾਣ ਡਿਆ ਸੀ ਵੀ ਮੰਮਾ ਮੈਨੂੰ ਦੇਈ ਜਾਓ। ਇਹਨੂੰ ਪਤਾ ਨਹੀਂ ਕਿੰਨੀ ਕੁ ਸਵਾਦੀ ਲੱਗੀ। ਤੇ ਫਿਰ ਸਾਰੇ ਜਣੇ, ਮਤਲਬ ਇਹਨਾਂ ਮੇਰੇ ਹਸਬੈਂਡ ਵੀ ਕਹਿੰਦੇ ਵੀ ਤੂੰ ਨਾ ਹੁਣ ਚਾਹ ਬਣਾ ਲਾ, ਬਰਫੀ ਤੇ ਸਵਾਦੀ ਬਣੀ ਆ। ਤੇ ਮੈਂ ਕਿਹਾ ਚਲੋ ਫਿਰ ਮਿੱਠਾ ਵੀ ਜ਼ਿਆਦਾ, ਚਾਹ ਵੀ ਮਿੱਠੀ ਹੋ ਜਾਣੀ ਸੀ। ਤੇ ਬੇਟੀ ਮੇਰੀ ਨੂੰ ਜ਼ਿਆਦਾ ਉਹ ਮਿੱਠਾ ਖਾਂਦੀ ਨਹੀਂ ਹੈ, ਸ਼ੌਕੀਨ ਨਹੀਂ, ਖਾ ਲੈਂਦੀ ਆ, ਪਰ ਉਹਨੂੰ ਹੁੰਦਾ ਵੀ ਸਾਰਾ ਕੁਝ ਮਿੱਠਾ ਮਿੱਠਾ ਜਿਹਾ। ਮੈਂ ਚਲੋ ਨਾਲ ਇਹਨਾਂ ਨੂੰ ਫੁੱਲੇ ਬਣਾ ਦਿੰਦੀ ਹਾਂ। ਥੋੜ੍ਹਾ ਜਿਹਾ ਮੈਂ ਪਾਇਆ ਸਰ੍ਹੋਂ ਦਾ ਤੇਲ, ਉਹਦੇ 'ਚ ਨਮਕ ਤੇ ਹਲਦੀ ਰਲਾ ਲਈ ਇੱਕ ਇੱਕ ਚਮਚਾ। ਤੇ ਇਹ ਜਿਹੜੇ ਮੱਕੀ ਦੇ ਦਾਣੇ ਬਾਜ਼ਾਰੋਂ ਆਪਾਂ ਨੂੰ ਇਸ ਤਰ੍ਹਾਂ ਮਿਲ ਜਾਂਦੇ ਪੈਕਟ ਵਾਲੇ ਵੀ। ਤੇ ਇਹਨੂੰ ਜਿੰਨੇ ਕੁ ਚਾਹੀਦੇ ਸੀ ਉਨੇ ਕੁ ਮੈਂ ਉਹਦੇ ਹਿਸਾਬ ਨਾਲ ਹੀ ਸਾਰਾ ਸਮਾਨ, ਤੇਲ, ਹਲਦੀ ਤੇ ਲੂਣ ਪਾਇਆ ਸੀ ਤੇ ਇਸ ਤਰ੍ਹਾਂ ਮਿਕਸ ਕਰ ਲਿਆ ਸੀ। ਇਹਨੂੰ ਹੁਣ ਆਪਾਂ ਲਗਾ ਦੇਣਾ ਕੁੱਕਰ। ਮੈਂ ਤਾਂ ਇਹਨਾਂ ਨੂੰ ਕੜਾਹੀ 'ਚ ਵੀ ਬਣਾ ਲੈਂਦੀ ਹਾਂ। ਬਸ ਬੇਸ ਜੇ ਬਰਤਨ 'ਚ ਤੁਸੀਂ ਬਣਾਉਣੇ ਨਾ, ਉਹਦਾ ਬੇਸ ਹੈਵੀ ਹੋਣਾ ਚਾਹੀਦਾ, ਕਿਉਂਕਿ ਜਦੋਂ ਇਹ ਥੱਲੇ ਆਪਾਂ ਤੇਲ ਜਾਂ ਜੋ ਵੀ ਨਮਕ ਹਲਦੀ ਪਾਇਆ ਹੁੰਦਾ, ਉਹ ਸੜ ਨਾ ਜਾਵੇ, ਫੁੱਲੇ ਆਪਣੇ ਜਿਹੜੇ ਬਣਨੇ ਆ ਦਾਣਿਆਂ ਦੇ, ਉਹ ਸੜ ਨਾ ਜਾਣ। ਤੇ ਇਹਦੀ ਆਪਾਂ ਵਿਸਲ ਉੱਤੋਂ ਲਾਹ ਦੇਣੀ ਆ ਤੇ 5 ਤੋਂ 7 ਮਿੰਟ 'ਚ ਹੀ ਸਾਰੇ ਪੌਪਕੌਰਨ ਜਿਹੜੇ ਬੜੇ ਸੋਹਣੇ ਬਣ ਜਾਂਦੇ ਆ। ਇੱਧਰ ਆਪਣੀ ਬਣ ਗਈ ਸੀ ਚਾਹ ਤੇ ਬੇਟੇ ਮੇਰੇ ਨੂੰ ਤੇ ਇਹ ਸੀ ਵੀ ਮੰਮੀ ਹੁਣ ਚਾਹ ਦੇਵੇ ਜਲਦੀ ਜਲਦੀ ਤੇ ਨਾਲ ਦੇਵੇ ਹੋਰ ਬਰਫੀ ਸਾਨੂੰ ਖਾਣ ਲਈ। ਤੇ ਇਸ ਤੋਂ ਬਾਅਦ ਵੀ, ਚਾਹ ਦੇ ਨਾਲ ਖਾਣ ਤੋਂ ਬਾਅਦ ਵੀ ਉਹਨੇ ਫਿਰ, ਮੈਂ ਕਿਹਾ ਪੁੱਤ ਤੈਨੂੰ ਮੇਰੀ ਨਜ਼ਰ ਹੀ ਨਾ ਲੱਗ ਜਾਏ ਕਿਤੇ ਵੀ ਤੂੰ ਖਾਣ ਡਿਆ ਵਾ। ਤੇ ਮੇਰੇ ਮਨ 'ਚ ਡਰ ਪੈ ਗਿਆ ਵੀ ਮਿੱਠਾ ਜ਼ਿਆਦਾ ਖਾ ਕੇ ਬੱਚੇ ਦਾ ਪੇਟ ਹੀ ਨਾ ਖਰਾਬ ਹੋ ਜਾਏ। ਇੱਕ ਤੇ ਬਾਰਿਸ਼ਾਂ ਇੰਨੀਆਂ, ਡੇਰਿਆਂ 'ਚ ਬੈਠੇ ਹਾਂ, ਆਉਣ ਜਾਣ ਦੇ ਵੀ ਕੋਈ ਰਾਹ ਨਹੀਂ ਆ, ਸਭ ਰਸਤੇ ਸਾਡੇ ਕੱਚੇ ਆ, ਟੁੱਟ ਗਏ ਰਸਤੇ, ਖਰਾਬ ਹੋਏ ਪਏ ਆ। ਤੇ ਫਿਰ ਬੜੀ ਮੁਸ਼ਕਲ ਹੁੰਦੀ। ਗੱਡੀ ਵੀ ਅਸੀਂ ਨਾ ਮਤਲਬ ਆਪਣੇ ਘਰ ਤੋਂ ਬੜੀ ਦੂਰ ਗੁਰਦੁਆਰਾ ਸਾਹਿਬ ਉੱਥੇ ਖਲਾਰੀ ਆ। ਕੋਈ ਬਿਮਾਰ ਸ਼ਮਾਰ ਹੋ ਜਾਏ ਤੇ ਖੜਨ ਦਾ ਕੋਈ ਸਾਧਨ ਨਹੀਂ ਹੈ ਕਿਸੇ ਪਾਸੇ। ਤੇ ਮੈਂ ਕਿਹਾ ਤੂੰ ਨਾ ਬੇਟਾ ਹਿਸਾਬ ਹਿਸਾਬ ਦੀ ਚੀਜ਼ ਖਾ, ਇੱਕ ਤਾਂ ਨਜ਼ਰ ਲੱਗਣ ਵਾਲੀ ਗੱਲ ਹੋ ਜਾਂਦੀ ਹੈ, ਫਿਰ ਪੇਟ ਵੀ ਖਰਾਬ ਹੋਊਗਾ। ਤੇ ਆਹ ਵੇਖੋ ਫੁੱਲੇ ਕਿੰਨੇ ਸੋਹਣੇ ਬਣ ਗਏ ਆ। ਮੈਂ ਨਾ ਇਹ ਪੈਕਟ ਹਮੇਸ਼ਾ ਆਪਣੇ ਘਰ 'ਚ ਜ਼ਰੂਰ ਰੱਖਦੀ ਹਾਂ, ਕਿਉਂਕਿ ਬੱਚਿਆਂ ਨੂੰ ਸਕੂਲ ਜਾਣ ਲਈ ਜਾਂ ਸਕੂਲੋਂ ਵੀ ਆਉਣ, ਤੇ ਹੁਣ ਬੱਚੇ ਆ, ਆਪਾਂ ਸਿਆਣੇ ਕਿਸੇ ਵੇਲੇ ਮਨ ਨੂੰ ਹੁੰਦਾ ਵੀ ਨਹੀਂ ਆਹ ਚੀਜ਼ ਨਹੀਂ ਹੈਗੀ, ਪਰ ਬੱਚਿਆਂ ਨੂੰ ਤੇ ਬਈ ਚਾਹੀਦਾ ਖਾਣ ਲਈ, ਜਿੱਥੋਂ ਮਰਜ਼ੀ ਲਿਆਓ। ਤੇ ਇਸ ਕਰਕੇ ਮੈਨੂੰ ਹੁੰਦਾ ਵੀ ਜਦੋਂ ਇਹ ਕਹਿਣ ਇਹਨਾਂ ਨੂੰ ਚਲੋ ਬਣਾ ਕੇ ਤੇ ਦੇ ਦਈਏ ਆਪਾਂ। ਤੇ ਬਹੁਤ ਸੋਹਣੇ, ਜਿਵੇਂ ਆਪਾਂ ਵਿਆਹਾਂ ਸ਼ਾਦੀਆਂ 'ਚ ਖਾਂਦੇ ਹਾਂ, ਉਸ ਤੋਂ ਵੀ ਵਧੀਆ ਚੀਜ਼ ਆਪਾਂ ਘਰ ਵਿੱਚ ਆਰਾਮ ਨਾਲ ਬਣਾ ਲਈਦੀ ਹੈ। ਤੇ ਅੱਜ ਦੀ ਮੇਰੀ ਇਹੀ ਰੈਸਪੀ ਸੀ ਜੋ ਮੈਂ ਤੁਹਾਡੇ ਨਾਲ ਅੱਜ ਸ਼ੇਅਰ ਕੀਤੀ ਆ, ਤੇ ਮੇਰਾ ਵਲੌਗ ਸੀ ਜੋ ਮੈਂ ਆਪਣੇ ਬੇਟੇ ਨਾਲ ਬਣਾਇਆ, ਨਾਲ ਕਿਚਨ 'ਚ ਉਹਨੇ ਲੱਗ ਕੇ ਮੇਰੇ ਕੰਮ ਕਰਾਇਆ ਵੀ, ਮੇਰੇ ਮਿਹਨਤੀ ਬੇਟੇ ਨੇ। ਤੇ ਆਹ ਜੀ ਸਵੀਟ ਅੱਜ ਦੀ ਸਾਡੀ ਮੇਸੂ ਬਰਫੀ। ਸੋ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਸਾਰੇ ਭੈਣ ਭਰਾਵਾਂ ਨੂੰ? ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਨਾ, ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਸਾਰੇ ਭੈਣ ਭਰਾਵਾਂ ਲਈ ਜੋ ਇਸ ਵਕਤ ਮੁਸੀਬਤਾਂ ਨਾਲ ਲੜ ਰਹੇ ਨੇ, ਹੜ੍ਹਾਂ ਦਾ ਸਾਹਮਣਾ ਕਰ ਰਹੇ ਨੇ, ਉਹਨਾਂ ਲਈ ਅਰਦਾਸ ਕਰੀਏ, ਵਾਹਿਗੁਰੂ ਚੜ੍ਹਦੇ ਲਹਿੰਦੇ ਪੰਜਾਬ ਨੂੰ ਸੁੱਖ ਬਖਸ਼ੇ, ਵਾਹਿਗੁਰੂ ਤਰੱਕੀਆਂ ਬਖਸ਼ੇ, ਸਾਰੇ ਭੈਣ ਭਰਾਵਾਂ ਨੂੰ ਦੇਸੀ ਪਰਦੇਸੀ ਬੈਠਿਆਂ ਨੂੰ ਸੁਖੀ ਰੱਖੇ। ਕੋਈ ਵੀ ਕਿਤੇ ਵੀ ਸੰਸਾਰ 'ਚ ਕੋਨੇ 'ਚ ਦੁਖੀ ਨਾ ਹੋਵੇ। ਵਾਹਿਗੁਰੂ ਸਾਰਿਆਂ ਦੇ ਮਾਪੇ ਬੱਚੇ ਨਵੇਂ ਨਰੋਏ ਰੱਖੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਮਿਲਦੇ ਆਪਾਂ ਕਿਸੇ ਨੈਕਸਟ ਵੀਡੀਓ ਵਿੱਚ। ਰੱਬ ਰਾਖਾ ਜੀ।